ਲਓ ਬਈ, ਕਰੋ ਚੈੱਕ ਇੱਕ ਇੱਕ ਡਾਲ ਦੇ। ਸੋਹਣੀ ਜਾਣੀ ਫਟਾਰਾ ਸੋਹਣਾ ਹੈ, ਕੱਦ ਨਹੀਂ ਬਾਹਲਾ ਕਰਿਆ ਹੈ। ਪੂਰਾ ਇੱਕ ਹਫ਼ਤਾ ਹੋ ਚੱਲਿਆ ਮੇਰੇ ਹਿਸਾਬ ਨਾਲ ਲਾਈਟ ਨੂੰ ਖਰਾਬ ਕਰਦਿਆਂ ਨੂੰ। ਪਿਛਲੇ 3 ਦਿਨਾਂ ਤੋਂ ਇੱਕੋ ਕਿਆਰੇ 'ਚ ਪਾਣੀ ਪਈ ਜਾਂਦਾ, ਉੱਥੇ ਕਿ ਮੂਹਰੇ ਕਿ ਵਿੱਘਾ ਜਿਹਾ ਭਰ ਜਾਂਦਾ, ਫੇਰ ਲਾਈਟ ਬੰਦ ਹੋ ਜਾਂਦੀ ਹੈ 4 ਘੰਟੇ ਬਾਅਦ, ਫੇਰ ਘੰਟਾ ਆਉਂਦੀ ਹੈ, ਫੇਰ ਉਹੀ ਵਿੱਘੇ 'ਚ ਪਾਣੀ ਪੈ ਜਾਂਦਾ। ਅੱਜ ਹਾਰ ਕੇ ਹੁਣ ਸਾਰੇ ਦੋਨੇ ਮੋਟਰਾਂ ਦੇ ਨੱਕੇ ਬਦਲੇ ਨੇ। ਮੈਂ ਕਿਹਾ ਯਾਰ ਉਹਦੇ ਨਾਲ ਤਾਂ ਖਰਾਬ ਗਲ ਜੂ ਏਕਣ ਦਾ ਕਣਕ, ਜਿਹੜੇ ਹਾਲਾਤ ਚੱਲਦੇ ਨੇ।
ਸਾਡੇ ਆਹ ਜ਼ਿਲ੍ਹਾ ਕਣਕ ਬੀਜੀ ਨੂੰ ਹਫ਼ਤਾ ਹੋਇਆ।
ਹਾਂ, ਆ ਮੈਂ ਉਹੀ ਦੇਖਿਆ, ਕਣਕ ਅਜੇ ਵਿੱਚ ਵਿੱਚ ਤਾਂ ਬਹੁਤ ਘੱਟ ਖੜੀ ਆ ਲੋਕਾਂ ਦੀ ਕਣਕ।
ਇਹਨੂੰ 14 ਦਿਨ ਹੋ ਗਏ, 14-15 ਦਿਨ ਹੋ ਗਏ।
ਜਿਹੜੀ ਆ ਪਿੱਛੇ ਖੜੀ ਆ ਆਪਣੇ?
ਹਾਂ, 14-15 ਦਿਨ ਹੋ ਗਏ।
ਹਾਂ, ਉਹ ਸਾਹਮਣੇ ਉੱਥੇ ਪਹਿਲਾਂ ਪੰਜੇ ਘਰ ਉਹ ਇੱਕ ਬਾਗਲੇ ਦੇ ਅੰਦਰ ਹੁੰਦੇ ਸੀ, ਹੌਲੀ ਹੌਲੀ ਕਰਕੇ ਫਿਰ ਕੱਲਾ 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 ਕਰਕੇ ਆਈ ਗਏ। ਹੁਣ ਉੱਥੇ ਇੱਕ ਨਾਨਾ, ਨਾਨੇ ਦਾ ਮਤਲਬ ਇੱਕ ਭਾਈ ਆ ਉਰਲਾ ਉਰਲਾ ਸਾਰੇ ਘਰਾਂ 'ਚ, ਦੂਜਾ ਨਾਨੇ ਦਾ ਭਾਈ ਹੋ ਗਿਆ ਉਹ ਜਿਹੜੀ ਚਿੱਟਾ ਜਿਹਾ ਚਵਾਰਾ ਦੀਂਹਦਾ ਇਹ ਆਹ ਵਾਲਾ, ਤੇ ਤੀਜਾ ਨਾਨਾ ਆਹ ਆ ਗਿਆ। ਇਹ ਫੁੱਲ ਏਰੀਏ ਦੇ ਵਿੱਚ 10-15 ਫੁੱਟ ਤੇ ਦੇਖਣੋਂ ਹਟ ਜਾਂਦਾ ਸਾਡੇ, ਉਦੋਂ ਧੁੰਦਾਂ ਪੈਣ ਲੱਗਦੀਆਂ ਨੇ। ਸਮਝ ਲਓ ਅੱਜ ਪਹਿਲੀ ਧੁੰਦ ਆ ਸਾਡੇ। 5 ਤੋਂ 7 ਡੱਕੇ ਹਰੇਕ ਬੂਝੇ ਦੇ ਨੇ, ਜਿੰਨਾ ਵੀ ਕੋਈ ਵੀ ਡਾਲ ਆ। ਤੇ ਜਿਹੜੀ ਉਸ ਪਹਿਲਾਂ ਵਾਲੀ ਉਸੇ ਗਿੱਲ 'ਚ ਬੀਜਦੇ ਆ, ਉਹਦੀ ਓਨੀ ਫੋਟ ਨਹੀਂ ਹੁੰਦੀ। ਉਹਨੂੰ ਪਾਣੀ ਲੱਗੀ ਹੋਈ ਨੂੰ ਹੁਣ ਤੱਕ ਮੰਨ ਕੇ ਚੱਲੋ, ਜਿਵੇਂ ਹੁਣ ਆਪਣੇ ਨਾਲ ਦਾ ਖੱਤਾ ਆਹ ਵਾਲਾ, ਇਹ ਆਪਣੇ ਤੋਂ ਘੱਟੋ ਘੱਟ 20 ਦਿਨ ਅਗੇਤੀ ਆ। ਆਪਾਂ ਹਜੇ ਉਦੋਂ ਰੌਣੀ ਕਰਦੇ ਸੀ ਜਦੋਂ ਇਹਨਾਂ ਨੇ ਕਣਕ ਬੀਜਤੀ ਸੀ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਆ ਗਏ ਬਈ ਮੋਟਰ ਤੇ, ਬੰਦਾ ਲਾਇਆ ਖਾਲ ਘੜਨ, ਖਾਲ ਦੀ ਸਫਾਈ ਚੱਲ ਰਹੀ ਆ। ਪਾਣੀ ਛੱਡਣਾ ਅੱਜ, ਦੇਖਦੇ ਆ ਮੋਟਰ ਚਲਾ ਕੇ। ਪਹਿਲਾਂ ਮਾੜਾ ਮੋਟਾ ਖਾਲ ਗਿੱਲਾ ਕਰ ਦਾਂਗੇ ਜਿੰਨਾ ਘੜਿਆ ਗਿਆ, ਤੇੜਾਂ ਤੂੜਾਂ ਜਿਹੀਆਂ ਸੈੱਟ ਹੋ ਜਾਣਗੀਆਂ। ਕੱਲ੍ਹ ਤੋਂ ਛੱਡ ਲਾਂਗੇ ਪਾਣੀ। ਤੇ ਹੁਣ ਮੰਨ ਲਓ ਪਾਣੀ ਚਾਲੂ ਕਰਾਂਗੇ, 10 ਕੁ ਦਿਨ ਤਾਂ ਲੱਗ ਹੀ ਜਾਣੇ ਆ ਪਾਣੀ ਲਾਉਂਦਿਆਂ ਨੂੰ। 35 ਤੋਂ 40 ਦਿਨਾਂ ਤੇ ਸਮਝ ਲਓ ਪਹਿਲਾ ਪਾਣੀ ਲੱਗਣਾ ਆਪਣਾ। ਤੇ ਬਾਕੀ ਕਣਕ ਸੋਹਣੀ, ਫੋਟ ਫੂਟ ਵਧੀਆ ਹੋਈ ਹੋਈ ਆ, 5-5, 6-6 ਡੱਕੇ ਕਰੀ ਖੜੀ ਆ। ਇਹਦਾ ਫਰਕ ਬੜਾ ਹੈ ਚੀਜ਼ ਦਾ, ਤੁਹਾਨੂੰ ਦਿਖਾਉਣਾ ਬੈਕ ਕੈਮਰੇ ਨਾਲ। ਜਿਵੇਂ ਹੁਣ ਆਹ ਦੇਖੋ, ਹਰੇਕ ਬੂਝਾ 5 ਤੋਂ 7 ਡੱਕੇ ਹਰੇਕ ਬੂਝੇ ਦੇ ਨੇ, ਜਿੰਨਾ ਵੀ ਕੋਈ ਵੀ ਡਾਲ ਆ। ਤੇ ਜਿਹੜੀ ਉਸ ਪਹਿਲਾਂ ਵਾਲੀ ਉਸੇ ਗਿੱਲ 'ਚ ਬੀਜਦੇ ਆ, ਉਹਦੀ ਓਨੀ ਫੋਟ ਨਹੀਂ ਹੁੰਦੀ। ਉਹਨੂੰ ਪਾਣੀ ਲੱਗੀ ਹੋਈ ਨੂੰ ਹੁਣ ਤੱਕ ਮੰਨ ਕੇ ਚੱਲੋ, ਜਿਵੇਂ ਹੁਣ ਆਪਣੇ ਨਾਲ ਦਾ ਖੱਤਾ ਆਹ ਵਾਲਾ, ਇਹ ਆਪਣੇ ਤੋਂ ਘੱਟੋ ਘੱਟ 20 ਦਿਨ ਅਗੇਤੀ ਆ। ਆਪਾਂ ਹਜੇ ਉਦੋਂ ਰੌਣੀ ਕਰਦੇ ਸੀ ਜਦੋਂ ਇਹਨਾਂ ਨੇ ਕਣਕ ਬੀਜਤੀ ਸੀ। ਆਹ ਰੌਣੀ ਕਰਿਆ ਸੀ ਆਪਾਂ ਕੱਲਾ ਖੇਤ ਇਹਨਾਂ ਵਾਲੀ ਮੋਟਰ ਤੋਂ ਇੱਥੋਂ, ਉਦੋਂ ਮੰਨ ਲਓ ਇਹ ਇਹਨਾਂ ਨੇ ਬੀਜਤੀ ਸੀ ਕਣਕ, 20 ਦਿਨ ਦਾ ਫਰਕ ਆ। ਤੇ ਹੁਣ ਮੈਂ ਤੁਹਾਨੂੰ ਇਹਦਾ ਵੀ ਦਿਖਾਉਣਾ, ਇਹ ਆਹ ਦੇਖ ਲਓ ਕਿੰਨਾ ਕੁ ਫਰਕ ਲੱਗਦਾ। ਸਮਝ ਲਓ 20-22 ਦਿਨ ਅਗੇਤੀ ਬੀਜੀ ਕਣਕ ਵੀ, ਇਹਦੇ 8 ਕੁ ਡੱਕੇ ਹੋਣਗੇ, ਆਪਣੇ ਵਾਲੀ ਦੇ 6-6, 5-5, 7-7 ਇੰਨੇ ਡੱਕੇ ਨੇ। ਇੱਧਰਲਾ ਖਾਲ ਨਿਬੜ ਗਿਆ ਆਪਣਾ, ਇੱਧਰ ਛੱਡਦੇ ਆ ਪਾਣੀ ਜਾਨੂੰ। ਆਹ ਹਾਲੇ 2-2.5 ਕਿੱਲੇ ਭਰਨਗੇ ਜਾਨੂੰ, ਆਹ ਲੱਗ ਜੂਗਾ ਨੇੜੇ। ਸ਼ਿਵ ਜੀ ਲੱਗਿਆ ਹੋਇਆ ਖਾਲ ਘੜਨ।
ਲੈ ਵੀ ਸੱਜਣੋ, 3 ਦਿਨ ਹੋ ਗਏ ਖਾਲ ਘੜਦਿਆਂ ਨੂੰ। ਖਾਲ ਉਧਰ ਮੈਨੂੰ ਲੱਗਦਾ ਬੰਦਾ ਚਲਿਆ ਗਿਆ ਉਹ ਪਰਲੇ ਸਿਰੇ ਤੇ। ਅੱਜ ਲਾਈਟ ਆਈ ਆ 3 ਦਿਨਾਂ ਬਾਅਦ। ਸਵੇਰ ਦੇ ਦੋ ਤਿੰਨ ਵਾਰੀ ਆ ਕੇ ਲਾਈਟ ਦੇਖ ਕੇ ਮੁੜ ਕੇ ਆ ਜਾਂਦੀ ਆ, 10 ਮਿੰਟ ਰਹਿੰਦੀ ਆ, ਭੱਜ ਜਾਂਦੀ ਆ। ਆਹੀ ਕੁਛ ਹੋਈ ਜਾਂਦਾ, ਨਾ ਛੇਤੀ ਫਾਲਟ ਹੀ ਕੱਢਣ ਚ ਆਉਂਦੇ ਪਤੰਦਰ। ਹੁਣ ਆਈ ਆ ਲਾਈਟ, 2:30 ਨਾ 3:30 ਦਾ ਸਮਾਂ ਹੋ ਗਿਆ, 3:30 ਵਜੇ। ਹੁਣ ਮੈਂ ਕਿਹਾ ਚੱਲ ਖਾਲ ਕੇਰਾਂ ਚਾਲੂ ਜਿਹਾ ਹੋ ਜਵੇ, ਉਹ ਤਾਂ ਹਜੇ ਰਹਿੰਦਾ ਪਰਲਾ ਤਾਂ ਘੜਨੋਂ, ਇੱਧਰਲੇ ਚੱਲਦਾ ਕੰਮ। ਠੰਡ ਪੈਣ ਲੱਗੀ ਨੂੰ ਸਮਝ ਲਓ 2 ਮਹੀਨੇ ਹੋ ਗਏ। ਸਾਡੇ ਤਾਂ ਧੁੰਦ ਧੰਦ ਵਾਲਾ ਕੋਈ ਹੈ ਹੀ ਨਹੀਂ ਸੀ ਐਡਾ ਖਾਸ ਕੰਮ, ਕਿਉਂ ਸ਼ਹਿਰ ਦਾ ਲਵਾ ਕਰਕੇ ਸਾਡੇ ਧੁੰਦ ਮੰਨ ਲਓ ਜਦੋਂ ਪੂਰੇ ਫੁੱਲ ਏਰੀਏ ਦੇ ਵਿੱਚ 10-15 ਫੁੱਟ ਤੇ ਦੇਖਣੋਂ ਹਟ ਜਾਂਦਾ, ਸਾਡੇ ਉਦੋਂ ਧੁੰਦਾਂ ਪੈਣ ਲੱਗਦੀਆਂ ਨੇ। ਸਮਝ ਲਓ ਅੱਜ ਪਹਿਲੀ ਧੁੰਦ ਆ ਸਾਡੇ। ਕਰੋ ਚੈੱਕ, ਹਜੇ ਸ਼ਾਮ ਦਾ 5:30 ਵਜੇ ਦਾ ਸਮਾਂ ਹੋਇਆ, ਆਹ ਹਾਲਾਤ ਕਰਤੇ। ਲਾਈਟ ਭੱਜ ਗਈ, ਪੂਰੇ 5 ਵਜੇ ਬੰਦ ਹੋ ਗਈ। ਤੇ ਮੈਂ ਹੁਣ ਮੋਟਰ ਬੰਦ ਕਰ ਦੀ, ਉਹ ਤਾਂ ਆਉਂਦੀ ਨਹੀਂ ਲਾਈਟ ਤਾਂ ਰਾਤ ਨੂੰ ਆਉਂਦੀ ਦਿਨੇ ਦਿਨੇ ਹੀ ਆ, ਪਰ ਫੇਰ ਵੀ ਪਤਾ ਨਹੀਂ ਹੁੰਦਾ ਮਾੜੇ ਚੰਗੇ ਟਾਈਮ ਦਾ, ਹੋਰ ਰਾਤ ਨੂੰ ਲਾਈਟ ਆ ਜਾਵੇ, ਸਾਰੇ ਪਾਸੇ ਟੁੱਟਿਆ ਫਿਰੀ ਜਾਵੇ ਪਾਣੀ। ਹਜੇ ਬੈਕ ਕੈਮਰੇ ਨਾਲ ਤਾਂ ਮਾੜਾ ਮੋਟਾ ਰੰਗ ਢੰਗ ਦੇਖਣ ਨੂੰ ਸੋਹਣਾ ਲੱਗਦਾ, ਫਰੰਟ ਕੈਮਰੇ ਨਾਲ ਤਾਂ ਸਾਰਾ ਕੁਝ ਹੀ ਧੁੰਦਲਾ ਧੁੰਦਲਾ ਦੀਂਹਦਾ ਸੀ। ਖਾਲ 'ਚ ਪਾਣੀ ਮਾੜਾ ਮੋਟਾ ਹੀ ਰਹਿ ਗਿਆ, ਟੁੱਟਿਆ ਹੀ ਬਹੁਤ ਜਗ੍ਹਾ ਤੋਂ ਹੋਣਾ। ਮੈਨੂੰ ਲੱਗਦਾ ਘੰਟਾ ਇਹਦੇ ਸਰ੍ਹਾਣੇ ਰਿਹਾ ਹੋਣਾ। ਆਹ ਇੱਥੋਂ ਵੀ ਟੁੱਟਿਆ ਹੋਇਆ ਕਿਤੋਂ। ਓ ਵਾਹਿਗੁਰੂ, ਇੱਥੇ ਵੀ ਲੀਕ ਆ ਦੇ। ਇਹ ਨਿਕਲਿਆ ਕਿੱਥੋਂ, ਲੱਭ ਲਈਏ। ਇੱਧਰੋਂ ਤਾਂ ਉਹਨੇ ਬੰਦ ਕਰਿਆ ਹੋਇਆ ਆਹ ਪਾਸਿਓਂ ਤਾਂ, ਇੱਥੋਂ ਕਿੱਥੋਂ ਲੀਕ ਆ ਸੀ। ਲੈ ਵੀ ਸੱਜਣੋ, ਆ ਗਿਆ ਅੱਜ ਦੂਜੀ ਮੋਟਰ ਤੇ, ਇਹ ਵੀ ਚਲਾ ਦਈਏ ਹੁਣ। ਪੈਲਸ ਵਾਲੀ ਪਹੁੰਚ ਗਏ। ਇਉਂ ਸੀ ਸੁੱਚ ਲਾ ਕੇ ਨਹੀਂ ਸੀ ਜਾ ਸਕਦੇ ਬਈ, ਪਤਾ ਨਹੀਂ ਹੁੰਦਾ ਨਾ ਚੱਕਰ ਚੁੱਕਰ ਪੁੱਠੇ ਸਿੱਧਿਆਂ ਦਾ, ਕਈ ਵਾਰੀ ਫਾਲਟ ਫੁਲਟ ਪੈ ਹਟਦੇ ਆ, ਤਾਂ ਕਰਕੇ ਕੋਲੇ ਖੜ ਕੇ ਚਲਾਉਣ 'ਚ ਬੈਨੀਫਿਟ ਰਹਿੰਦਾ। ਤੇ ਰੱਜ ਹੁਣ ਇੱਕ ਵਾਰੀ ਚੱਲ ਪਈ ਫਿਰ ਤਾਂ ਆਪਾਂ ਜਦੋਂ ਮਰਜ਼ੀ ਲਾਈਟ ਆਵੇ ਜਾਵੇ ਚੱਲੀ ਜਾਂਦੀ ਆ ਨਾ। ਰੌਣੀ ਕਰੀ ਕਣਕ ਦਾ ਫਰਕ ਦੇਖ ਲਓ ਕਿੰਨਾ ਹੁੰਦਾ ਐਨ ਪੂਰੀ। ਦੇਖੋ ਕਣਕ ਪੂਰਾ ਖੇਤ ਲਕੋਈ ਖੜੀ ਆ, ਬਾਹਰ ਸਫਾਈ ਕਰਨ ਵਾਲੀ ਆ। ਕੱਲ੍ਹ ਨੂੰ ਦੇਖਾਂਗੇ, ਕੁਛ ਹੁਣ ਕਰ ਜਾਂਦੇ ਆ, ਕੁਛ ਕੱਲ੍ਹ ਨੂੰ ਕਰ ਦਿਆਂਗੇ। ਖਾਲ ਤਾਂ ਸਾਫ਼ ਹੋ ਗਿਆ ਸੀ, ਚੱਲ ਪਈ ਮੋਟਰ, ਇੱਕ ਵਾਰੀ ਚਲਾ ਦਈਏ ਦੇਖ ਕੇ। ਆ ਵੀ ਸੱਜਣੋ ਆ ਗਏ ਮੋਟਰ ਤੇ। ਲਾਈਟ ਦਾ ਯਾਰ ਬੜਾ ਚੱਕਰ ਆ, ਚੌਲਾਂ ਵੇਲੇ ਤਾਂ ਹੁੰਦਾ ਹੀ ਆ ਵੀ ਸੀਜ਼ਨ ਚੱਲਦਾ, ਹੁਣ ਤਾਂ ਸਿਆਲਾਂ 'ਚ ਵੀ ਇਹੀ ਹਾਲਾਤ ਨੇ। ਪੂਰਾ ਇੱਕ ਹਫ਼ਤਾ ਹੋ ਚੱਲਿਆ ਮੇਰੇ ਹਿਸਾਬ ਨਾਲ ਲਾਈਟ ਨੂੰ ਖਰਾਬ ਕਰਦਿਆਂ ਨੂੰ। ਪਿਛਲੇ 3 ਦਿਨਾਂ ਤੋਂ ਇੱਕੋ ਕਿਆਰੇ 'ਚ ਪਾਣੀ ਪਈ ਜਾਂਦਾ, ਉੱਥੇ ਕਿ ਮੂਹਰੇ ਕਿ ਵਿੱਘਾ ਜਿਹਾ ਭਰ ਜਾਂਦਾ, ਫਿਰ ਲਾਈਟ ਬੰਦ ਹੋ ਜਾਂਦੀ ਹੈ 4 ਘੰਟੇ ਬਾਅਦ, ਫਿਰ ਘੰਟਾ ਆਉਂਦੀ ਹੈ, ਫਿਰ ਉਹੀ ਵਿੱਘੇ 'ਚ ਪਾਣੀ ਪੈ ਜਾਂਦਾ। ਅੱਜ ਹਾਰ ਕੇ ਹੁਣ ਸਾਰੇ ਦੋਨੇ ਮੋਟਰਾਂ ਦੇ ਨੱਕੇ ਬਦਲੇ ਨੇ। ਮੈਂ ਕਿਹਾ ਯਾਰ ਉਹਦੇ ਨਾਲ ਤਾਂ ਖਰਾਬ ਗਲ ਜੂ ਏਕਣ ਦਾ ਕਣਕ, ਜਿਹੜੇ ਹਾਲਾਤ ਚੱਲਦੇ ਨੇ। ਬਿਜਲੀ ਘਰ ਜਾ ਕੇ ਆਇਆ ਹੁਣੀ ਹਜੇ, ਉਹ ਕਹਿੰਦੇ ਜੀ ਪਹਿਲਾਂ 2 ਦਿਨ ਤੱਕ ਗ੍ਰਿਡ ਹੀ ਅੰਦਰੋਂ ਢਾਹ ਭੰਨ ਕਰਦੀ ਸੀ ਇੱਧਰ ਉੱਧਰ ਵੀ ਸੈੱਟ ਹੋ ਜਾਊਗਾ। ਕਹਿੰਦੇ ਆਪਣੇ ਗ੍ਰਿਡ ਦੀ ਉਹ ਕਰੀ ਜਾਣਾ, ਇਹਨਾਂ ਨੇ ਚੱਕ ਕੇ ਦੂਜੀ ਸਾਈਡ ਕਰਿਆ ਸਾਰਾ ਸਿਸਟਮ ਹੀ। 2 ਦਿਨ ਉਹਦੇ ਨਾਲ ਖਰਾਬ ਹੋ ਗਏ, ਹੁਣ 3 ਦਿਨ ਹੋ ਗਏ ਫਾਲਟ ਪਏ ਇਹਨੂੰ। ਕਹਿੰਦੇ ਜੀ ਲਾਈਨ ਚੱਲਦੀ, ਹੁਣ ਲਾਈਨ ਚੱਲਦੀ ਇਹਨਾਂ ਨੇ ਜਿੱਥੇ ਆਪਣਾ ਟਰਾਂਸਫਾਰਮਰ ਆ ਉੱਥੇ ਪਰੇ ਕੰਟਰੋਲਰ ਆ ਮੇਨ ਸੜਕ ਤੇ, ਉਹ ਕੰਟਰੋਲਰ ਕੱਟਿਆ ਹੋਇਆ। ਪਿੰਡ ਵਾਲੇ ਪਾਸੇ ਵਾਲੀ ਲਾਈਟ ਚੱਲਦੀ ਆ ਤੇ ਆਪਣੀ ਜਿਹੜੀ ਉਹ ਦੂਜੀ ਪੈਲਸ ਵਾਲੀ ਮੋਟਰ ਆ ਉਹ ਕੰਟਰੋਲਰ ਤੋਂ ਪਿੱਛੇ ਇੱਕ ਉਹ ਚੱਲਦੀ ਆ। ਇਧਰਲਾ ਸਾਰਾ ਏਰੀਆ ਖੜਾ, ਦੇਖੋ ਕੀ ਬਣਦਾ। ਜੇਈ ਕਹਿੰਦਾ ਇੱਥੇ 8 ਪੋਸਟਾਂ ਨੇ ਬਿਜਲੀ ਘਰ 'ਚ ਜੇਈਆਂ ਦੀਆਂ, ਤੇ ਜਿਹਦੇ ਤੇ ਸਿਰਫ 2 ਜੇਈ ਨੇ, ਕਿੱਥੇ 8 ਜੇਈ ਹੋਣੇ ਸੀ। ਉਹ ਚੱਕਰ ਦੇ ਵਿੱਚ ਸਿਸਟਮ ਪੂਰਾ ਹੀ ਨਹੀਂ ਹੁੰਦਾ। ਹੁਣ 8 ਜੇਈਆਂ ਵਾਲਾ ਕੰਮ 2 ਜੇਈਆਂ ਨੇ ਸਾਂਭਿਆ ਹੋਇਆ, ਇੱਕ ਡੇ 'ਚ ਇੱਕ ਨਾਈਟ 'ਚ ਆ। ਤਾਂ ਕਰਕੇ ਬੰਦੇ ਹੈ ਨਹੀਂ ਉਹਨਾਂ ਕੋਲੇ। ਹੁਣ ਕਹਿ ਕੇ ਤਾਂ ਆਏ ਆ, ਮੈਂ ਕਿਹਾ ਸਾਨੂੰ ਫੋਨ ਕਰ ਦਿਓ ਭਾਈ, ਆ ਜਾਂਗੇ। ਬਾਕੀ ਖਾਲ ਵੀ ਅੱਜ ਸਿਰੇ ਲੱਗ ਗਿਆ, ਸ਼ਿਵ ਜੀ ਦਾ ਕੰਮ ਨੇੜੇ ਲੱਗਿਆ ਹੋਇਆ, ਦਿਖਾਉਨੇ ਆ ਤੇ ਨਾਲੇ ਤੁਹਾਨੂੰ ਦਿਖਾਉਨੇ ਕਣਕ ਦੀ ਫੋਟ ਕਿੰਨੀ ਕੁ ਕਰੀ ਆ। ਲਓ ਬਈ ਕਰੋ ਚੈੱਕ, ਇੱਕ ਇੱਕ ਡਾਲ ਦੇ ਸੋਹਣੀ ਜਾਣੀ ਫਟਾਰਾ ਸੋਹਣਾ ਹੈ, ਕੱਦ ਨਹੀਂ ਬੜਾ ਕਰਿਆ ਹੋਇਆ, ਸਾਈਡਾਂ ਤੈਨੂੰ ਫੈਲਰਦੀ ਆ ਹਜੇ। ਖਾਲ ਰਹਿ ਗਿਆ ਬਸ ਇੰਨਾ ਕੁ, ਫੇਰ ਇੱਥੇ 2 ਹੋ ਜਾਂਦੇ ਖਾਲ, ਇੱਕ ਉੱਪਰਲੇ ਪਾਸੇ ਵਾਲੇ ਤੇ ਵਾਲੇ ਇੱਕ ਹੋ ਗਿਆ, ਉਹ ਪਿਛਲਾ ਖਾਲ ਸਾਰਾ ਕਲੀਅਰ ਆ। 5 ਦਿਨ ਤਾਂ ਖਾਲ ਘੜਦੇ ਨੂੰ, ਮਤਲਬ ਪੰਜ, ਸ਼ਿਵ ਜੀ ਪੰਜਵਾਂ ਦਿਨ ਅੱਜ ਆਪਾਂ ਨੂੰ, 5 ਦਿਨ ਹੋ ਗਏ ਖਾਲ ਘੜਦੇ ਨੂੰ। ਉਦਣ ਦੀ ਮੋਟਰ ਚਲਾਈ ਆ, ਉਹ ਇੱਕੋ ਕਿਆਰੇ 'ਚ ਪਾਣੀ ਪਈ ਜਾਂਦਾ ਉੱਥੇ ਬਸ। ਅੱਜ ਨੱਕਾ ਬਦਲਿਆ ਹੁਣ।
ਲਾਈਟ ਹੈ ਹੀ ਨਹੀਂ ਹੈ ਤਾਂ।
ਹੈਗੀ ਆ ਲਾਈਟ ਚੱਲਦੀ ਆ, ਫਾਲਟ ਆ, ਉਹ ਕੰਟਰੋਲਰ ਕੱਟਿਆ ਹੋਇਆ ਉੱਥੋਂ ਤੋਂ ਬਿਜਲੀ ਘਰੋਂ ਜਾ ਕੇ ਆਇਆ ਹੁਣ ਮੈਂ।
ਅੱਛਾ।
ਕਹਿੰਦੇ ਬਈ ਲੱਭਦਾ ਨਹੀਂ ਕਿਤੇ, ਦਰਖਤ ਲੱਗਦੇ ਆ ਨਾਲ। ਹੁਣ ਉਹ ਬੰਦਾ ਸੱਦਿਆ ਉੱਥੇ ਢਾਂਗੀ ਵਾਲਾ, ਕਹਿੰਦੇ ਉਹਦੇ ਨਾਲ ਦੇਖ ਕੇ ਜਿੱਥੇ ਇੱਕ ਦੋ ਜਗ੍ਹਾ ਦਰਖਤ ਲੱਗਦੇ ਆ ਵੱਢ ਕੇ ਫੇਰ ਚਲਾਵਾਂਗੇ, ਉੱਥੋਂ ਕੱਟੀ ਹੋਈ ਆ ਸੁੱਚ।
ਕਿਤੇ ਉਧਰ ਤਾਂ ਨਹੀਂ ਆ ਰਹਾ ਹੈ, ਪੇੜ ਲੱਗਦਾ ਹੋਊਗਾ।
ਨਹੀਂ ਨਹੀਂ, ਆਹ ਦੇ ਆਹ ਲਾਈਨ ਆ ਜਿਹੜੀ ਆਹ ਆਪਣੇ ਉੱਪਰ ਦੀ ਜਾਂਦੀ ਆਹ ਵਾਲੀ ਆ, ਜਿਹੜੇ ਆਹ ਦੋ ਖੰਭੇ ਨੇ ਆਪਣੇ ਖੇਤ 'ਚ, ਇਹ ਲਾਈਨ ਆ, ਇਹ ਜਾਂਦੀ ਆ ਧਾਂਦਰੇ ਗਾਹਾਂ, ਇਹਦੇ 'ਚ ਕਿਤੇ ਫਾਲਟ ਆ। ਉਹ ਉੱਥੇ ਕੰਟਰੋਲਰ ਆਪਣੇ ਉਹ ਪਰਲੇ ਕੋਲੇ, ਉੱਥੋਂ ਕੱਟਿਆ ਹੋਇਆ। ਉਧਰਲੀ ਮੋਟਰ ਤਾਂ ਚੱਲਦੀ ਆ ਆਪਣੀ। ਹਾਂ ਵੀ ਸੱਜਣੋ, ਅੱਜ ਆਇਆ ਖੰਨੇ ਏਰੀਏ 'ਚ ਨਾਨਕੇ। ਹੋਰ ਵੀ ਜਗਪਾਲ ਕੀ ਹਾਲ ਆ, ਕਾਇਮ ਆ?
ਠੀਕ ਹੈ ਜੀ। ਹੂੰ।
ਨਵੀਂ ਤਾਜੀ?
ਵਧੀਆ ਜੀ।
ਤੁਹਾਡੇ ਵੱਲ ਕਣਕ ਵਾਲਾ ਕੰਮ ਬੜਾ ਘੱਟ ਆ ਨਾ, ਆਲੂ ਉਲੂ ਬਹੁਤ ਜ਼ਿਆਦਾ ਆ।
ਹਾਂ ਹਾਂ, ਸਾਡੇ ਆਹ ਦੇ ਕਣਕ ਬੀਜੀ ਨੂੰ ਹਫ਼ਤਾ ਹੋਇਆ।
ਹਾਂ ਆ ਮੈਂ ਉਹੀ ਦੇਖਿਆ ਕਣਕ ਅਜੇ ਵਿੱਚ ਵਿੱਚ ਤਾਂ ਬਹੁਤ ਘੱਟ ਖੜੀ ਆ ਲੋਕਾਂ ਦੀ ਕਣਕ।
ਹਾਂ ਹਾਂ, ਇਹਨੂੰ 14 ਦਿਨ ਹੋ ਗਏ, 14-15 ਦਿਨ ਹੋ ਗਏ ਇਹਨੂੰ।
ਅੱਛਾ ਜਿਹੜੀ ਆ ਪਿੱਛੇ ਖੜੀ ਆ ਆਪਣੇ।
ਹਾਂ, 14-15 ਦਿਨ ਹੋ ਗਏ।
ਹਾਂ ਮੈਂ ਉਹੀ ਦੇਖਦਾ ਤੁਹਾਡੇ ਆਲੂ ਜਿਵੇਂ
ਹੂੰ ਹੂੰ। ਹਾਂ ਜੀ, ਇਹ ਸਿੱਧਾ ਨਾਲ ਹੀ। ਹਾਂ
ਜਿਹੜੇ ਹੁਣ ਮੰਨ ਲਓ ਕੱਚੇ ਆਲੂ ਪੱਟਦੇ ਆ, ਉਹ ਆਲੂ ਹੁਣ ਪੱਟ ਕੇ ਕਣਕ ਬੀਜਣਗੇ ਤੇ
ਹਾਂ, ਕਣਕ ਬੀਜਣਗੇ ਜੀ, ਜਿਹੜੇ ਆ ਪੱਕਾ ਆਲੂ ਫਿਰ ਮੱਕੀ ਬੀਜਣਗੇ।
ਅੱਛਾ ਉਹ ਗਾਂਹ ਮੱਕੀ ਹੁੰਦੀ ਆ ਜਿਹੜੀ ਪੱਕਾ ਆਲੂ ਆ ਨਾ।
ਹੂੰ। ਹਾਂ
ਇਹ ਕੱਚਾ ਆਲੂ ਘੱਟ ਨਿਕਲਦਾ ਹੁੰਦਾ ਵੀ।
ਹਾਂ, ਇਹਦਾ ਥੋੜਾ ਫਰਕ ਹੁੰਦਾ।
ਹਾਂ ਪੱਕੇ ਦਾ ਵਜਨ ਵੱਧ ਜਾਂਦਾ, ਮਤਲਬ ਇਹ ਕੁਆਂਟੀਟੀ ਵੱਧ ਜਾਂਦੀ ਆ।
ਉਹਦੇ ਉਹਦਾ ਜਾਣੀ ਜੀ ਹਾਂ, ਉਹਦਾ ਹੋ ਜਾਂਦਾ ਜਾਣੀ ਜੀ 50-60 ਗੱਟਿਆਂ ਦਾ ਫਰਕ ਪੈ ਜਾਂਦਾ ਕਿੱਲੇ ਮਗਰ।
ਅੱਛਾ ਨਹੀਂ ਨਹੀਂ, ਵਧੀਆ। ਆਹ ਕੀ ਬੀਜਿਆ ਹੈ?
ਇਹ ਜਮੀ ਆ।
ਓਕੇ, ਚਲੋ ਵਧੀਆ।
ਉਹ ਘਾਹ ਹਰੇ।
ਰਾਈ ਕਾ ਇੱਕ ਇੱਕ ਹੋਰ ਬੀਜ ਆਉਂਦਾ ਸੀ ਤੂੰ, ਪਤਾ ਨਹੀਂ ਕਿਹੜਾ, ਇਕੱਲਾ ਹੀ ਘਾਹ ਆ।
ਹਾਂ, ਗਿੰਨੀ ਘਾਹ ਆ। ਉਹੀ ਆ, ਉਹੀ ਘਾਹ ਬੀਜਿਆ ਡੈਡੀ ਨੇ ਐਤਕੀ, ਉਹ ਪਾਤਾ ਤੋੜੀਆ ਵਿੱਚ ਜ਼ਿਆਦੇ ਬਸ।
ਅੱਛਾ ਅੱਛਾ, ਆਹ ਸਪਰੇਅ ਕਾਹ ਤੇ ਕਰਦੇ ਆ? ਆਲੂਆਂ ਤੇ।
ਆਲੂਆਂ ਤੇ। ਇਹ ਪੱਕਾ ਆਲੂ ਆ।
ਇਹ ਆਪਣੇ ਤੋਂ ਪਹਿਲਾਂ ਦਾ ਬੀਜਿਆ ਇਹਨਾਂ ਦਾ?
ਇਹ ਬੀਜੇ ਇਕੱਠੇ ਹੀ ਹੋਏ ਆ।
ਅੱਛਾ
ਇਹ ਜਾਣੀ ਆਪਾਂ ਤੋਂ ਹਫ਼ਤੇ ਦਾ ਫਰਕ ਹੋਊਗਾ।
ਅੱਛਾ, ਇਹ ਜਾਣੀ ਇਹ ਪਕਾ ਕੇ ਪੱਟਣਗੇ।
ਹਫ਼ਤਾ ਲੇਟ ਬੀਜੇ ਹੋਏ ਆਪਾਂ ਤੋਂ ਇਹ। ਹਾਂ, ਪਕਾ ਕੇ।
ਨਹੀਂ ਵਧੀਆ। ਅੱਜ ਮੌਸਮ ਵੀ ਅੱਛਾ।
ਇਹ ਐਲ ਆਰ ਆ।
ਆਪਣੇ ਕਿਹੜਾ ਸੀਗਾ?
ਆਪਣੇ ਪਰ ਹਾਂ ਹਾਂ।
ਪਖਰਾਜ। ਅੱਗੇ ਡਾਇਮੰਡ ਬੀਜਦੇ ਹੁੰਦੇ ਸੀ।
ਡਾਇਮੰਡ ਵੀ ਗਾਹਾਂ ਪੱਕਾ।
ਅੱਛਾ, ਡਾਇਮੰਡ ਪਕਾ ਕੇ ਵਾਲਾ।
ਹੂੰ।
ਨਹੀਂ ਵਧੀਆ। ਮੌਸਮ ਵੀ ਬੱਦਲਵਾਈ ਜੀ ਹੋਈ ਹੋਈ ਆ।
ਹਾਂ।
ਮੀਂਹ ਤਾਂ ਨਹੀਂ ਮੈਨੂੰ ਲੱਗਦਾ ਪੈਂਦਾ, ਬਸ ਬੱਦਲ ਕਰਕੇ ਇੱਕ ਨਹੀਂ ਸਰ ਸੁਰ ਜਾਂਦਾ।
ਬਾਕੀ ਦੇਖੋ ਵੀ ਸਵਾ ਦਿਨਾਂ ਚ ਮੀਂਹ ਪੈਂਦਾ ਕਿ ਨਹੀਂ ਪੈਂਦਾ।
ਆਹ ਦਿਨਾਂ ਸਹੀ ਗੱਲ ਆ, ਫਰਕ ਪੈ ਮੌਸਮ ਤਾਂ ਪਰ ਰਹਿੰਦਾ ਹੈ, ਜੇ ਮੀਂਹ ਤਾਂ ਪੈਂਦਾ ਹੁੰਦਾ ਚਾਹੇ ਮਾੜਾ ਮੋਟਾ ਪਵੇ, ਪੈਂਦਾ ਤਾਂ ਹੁੰਦਾ।
ਹੂੰ।
ਬਾਕੀ ਦੇਖੋ ਰੱਬ ਦੇ ਰੰਗ।
ਪਿਛਲੇ ਸਾਲ ਜ਼ਿਆਦਾ ਪੈ ਗਿਆ ਸੀਗਾ।
ਹਾਂ, ਦੇਖੋ ਕਿਆ ਬਣਦਾ ਬਾਈ। ਤੁਹਾਡੇ ਸਬਜ਼ੀ ਵਾਲਾ ਵੀ ਕੰਮ ਸੋਹਣਾ ਨਾ, ਜਿਵੇਂ ਆਹ ਗੋਭੀ ਗਾਭੀ ਹੋ ਗਈ,
ਆਹ ਦੇ ਇਹਦੇ ਦੂਜੀ ਗੋਭੀ ਮੁੱਕ ਗਈ, ਹੁਣ ਬੰਦ ਗੋਭੀ ਚੱਲਦੀ ਆ ਇਹਦੇ।
ਆਹ ਜਿਹੜੀ ਆਹ ਖੜੀ ਆ ਆਹ ਮੋਟਰ ਦੇ ਨਾਲ।
ਹਾਂ। ਹਾਂ।
ਇਹ ਤਾਂ ਜਦੋਂ ਆਪਣੇ ਪਿੱਛੇ ਵਿਆਹ ਸੀ, 20 ਕੁ ਦਿਨ 25 ਦਿਨ ਹੋ ਗਏ ਵਿਆਹ ਨੂੰ, ਉਦੋਂ ਫੁੱਲ ਗੋਭੀ ਤੋੜਦੇ ਸੀ, ਉਦੋਂ ਜਾ ਕੇ ਆਏ ਸੀ ਉੱਥੇ।
ਹਾਂ, ਜਦ ਬੰਦ ਗੋਭੀ ਫੁੱਲ ਗੋਭੀ ਸੀ। ਹਾਂ। ਜਦ ਫੁੱਲ।
ਉਹ ਪਰੇ ਮੱਕੀ ਖੜੀ ਆ ਉਹ ਸਿਰੇ ਤੇ।
ਹਾਂ, ਟਾਂਡੀ ਜਿਹੜੀ ਆ ਟਾਲ ਤੇ ਸਿੱਟਦੇ ਨੇ।
ਅੱਛਾ, ਉਹ ਸਾਹਮਣੇ ਘਰ ਵਾਲਾ ਜਿਹੜਾ ਪੀਲਾ ਜਿਹਾ ਘਰ ਦੀਂਦਾ ਨਾ।
ਹਾਂ, ਉਹਨਾਂ ਦੇ ਬੂਟੇ ਵੀ ਉਹ ਧਰਮੇ ਕੀ ਵੀ ਆ ਮੈਨੂੰ ਤੋਰੀ ਦਾ।
ਹਾਂ, ਇਹ ਵੀ ਮੈਨੂੰ ਲੱਗਦਾ ਪੱਠਿਆਂ ਪੁੱਠਿਆਂ ਦਾ ਬਹੁਤ ਕੰਮ ਕਰਦੇ ਆ ਨਾ
ਹਾਂ।
ਇਹ। ਪਰ ਬਾਕੀ ਜਿਹੜੇ ਬੰਦੇ ਨੂੰ ਹਾਂ
ਇਹਦਾ ਹੁਣ ਭੋਗ ਸੀਗਾ। ਅੱਜ ਤਾਂ ਆਪਾਂ ਹੋ ਗਏ, ਪਰਸੋਂ ਭੋਗ ਪਿਆ 10 ਤਰੀਕ ਨੂੰ।
ਘਰੇ ਕਨਵਰਟ ਕਰਾਇਆ ਸੀ।
ਹਾਂ, ਸੁਖਮਨੀ ਸਾਹਿਬ ਦਾ ਪਾਇਆ ਇਹਨਾਂ ਨੇ, ਵਿੱਚ ਦੀਵਾਨ ਲੱਗੇ ਨੇ ਇੱਕ ਹਫ਼ਤਾ।
ਅੱਛਾ, ਹਾਂ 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 ਹਾਂ, ਅੱਛਾ,
ਲਗਾ ਲੈ ਕਦੇ ਇੱਕ ਦਿਨ ਰਾੜਾ ਸਾਹਿਬ ਬਾਬਿਆਂ ਦੇ ਸੀਗੇ ਇੱਕ।
ਘਰੇ ਦਵਾ ਲਾਉਂਦੇ ਹੁੰਦੇ।
ਹਾਂ, ਤੇ ਰਾਤ ਨੂੰ ਤੇ ਨਾ ਪਿੰਡ ਦੇ ਘੱਟੋ ਦੋ, ਹਾਂ, ਪੂਰੇ ਜਾਣੀ ਦੁੱਧ ਚੱਲਦਾ ਸੀਗਾ।
ਅੱਛਾ, ਹਾਂ, ਫੇਰ ਘਰ ਦੇ ਹੁੰਦੇ ਕਿ ਹੋਰ ਵੀ ਲੋਕ ਆਉਂਦੇ ਆ? ਅੱਛਾ, ਸੰਗਤ ਆਉਂਦੀ ਹੈ। ਹਾਂ, ਨਹੀਂ ਨਹੀਂ, ਵਧੀਆ ਵਧੀਆ।
ਤੇ ਬਾਬਾ ਜੀ ਕਿਵੇਂ ਇੱਕ ਦਿਨ ਰਾੜਾ ਸਾਹਿਬ ਵਾਲੇ ਆਏ ਸੀ, ਇੱਕ ਦਿਨ ਸਾਲੀ ਸਾਹਿਬ ਵਾਲੇ ਆਏ ਸੀਗੇ, ਇੱਕ ਦਿਨ ਉੱਥੇ ਵਾਲੇ ਆਏ ਸੀਗੇ ਆਹਾ ਉਰੇ ਭੰਗਲਾਂ ਵਾਲੇ, ਭੰਗਲਾਂ ਵਾਲੇ ਬਾਬਾ ਜੀ।
ਹਾਂ ਹਾਂ, ਅੱਛਾ। ਨਹੀਂ ਫਿਰ ਪਿੰਡ ਪਿੰਡ ਦੇ ਲੋਕ ਆਉਂਦੇ ਸੁਣਨ ਕੇ ਵੱਧ ਲੋਕ ਆਉਂਦੇ ਫਿਰ
ਨਾ, ਫਿਰ ਪਿੰਡ ਦੇ ਵੀ ਸੀਗੇ ਇਹਨਾਂ।
ਵਿੱਚ ਆਲੇ ਦੁਆਲੇ ਨੇੜੇ ਤੇੜੇ ਦੇ ਕੋਈ ਲੋਕ?
ਹਾਂ, ਵੀ ਭਮੱਦੀ ਤੋਂ ਹੋ ਗਏ ਕਿਵੇਂ ਇਹਨਾਂ ਦੀ ਕੁੜੀ ਵਿਆਹੀ ਇਹਨਾਂ ਦੀ ਉੱਥੋਂ, ਇੱਕ ਜੀਪ ਭਰ ਕੇ ਆਉਂਦੀ ਬਲੈਰੋ ਬੜੀ ਪਿੱਕਾ ਜਿਹਾ।
ਅੱਛਾ, ਓਕੇ। ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ ਭਾਈ।
ਬਾਕੀ ਲੰਗਰ ਚੱਲਦਾ ਸੀ ਰਾਤ ਨੂੰ, ਪੂਰਾ ਸੇਵਾ ਚੱਲਦੀ, ਇੱਕ ਹਫ਼ਤਾ ਚੱਲੀ ਇਹਨਾਂ ਦਾ।
ਹਾਂ, ਅੱਜ ਤੋਂ ਮੰਨ ਲਾ 15 ਕੁ ਸਾਲ ਪਹਿਲਾਂ, 18 ਸਾਲ ਪਹਿਲਾਂ ਇੱਧਰ ਆ ਕੋਈ ਘਰ ਨਹੀਂ ਸੀ ਹੁੰਦਾ ਨਾਲ ਕੱਲੀ ਉਹ ਮਾਮੇ ਨੇ ਕੋਠੀ ਪਾਈ ਸੀ ਉਹ ਉਦੋਂ ਉਹ ਪੂਰੀ ਏਰੀਏ 'ਚ ਉਹ ਹੁੰਦੀ ਸੀ।
ਹੂੰ। ਹੂੰ। ਕੱਲੀ।
ਇੱਕ ਤਾਂ ਹੁਣ ਤਾਂ ਬਾਗਲਾ ਹੋ ਗਿਆ ਨਾ, ਅੱਗੇ ਗੋਲ ਦੀਂਦੀ ਸਾਰੇ ਪਾਸੇ ਗੋਲ ਆ ਉਹ।
ਹੂੰ।
ਤੇ ਕੱਲਾ ਉਹ ਹੁੰਦਾ ਸੀ ਜਾਂ ਫਿਰ ਇੱਧਰਲਾ ਬੱਬਲ ਮਾਮੇ ਵਾਲਾ ਘਰ ਤਾਂ ਚੱਲ ਮੰਨ ਲਾ ਸਿੰਪਲ ਪਿਆ ਹੋਇਆ ਉਹ ਤਾਂ ਇੱਧਰਲਾ ਆਹ ਸਾਹਮਣੇ ਬਾਈ ਆਹ ਲਾਈਨ 'ਚ ਜਿਹੜਾ ਉਹ ਤਾਂ ਚੱਲ ਪੁਰਾਣਾ ਸੀਗਾ ਹੀ ਸੀਗਾ, ਉਹ ਤਾਂ ਸਿੰਪਲ ਜਿਵੇਂ ਪਹਿਲਾਂ ਆਪਣੇ ਪਾਏ ਹੋਏ ਨੇ ਇੱਕ ਨਹੀਂ ਸਾਈਡ ਤੇ ਪਰਲੇ ਪਾਸੇ ਉਹਨਾਂ ਦੇ ਕਮਰੇ ਸੀ ਮਾਮੇ ਉਹਨਾਂ ਦੇ ਤਿੰਨ।
ਤੇ ਬੱਬਲ ਉਹਨਾਂ ਵਾਲਾ। ਹੂੰ। ਹੂੰ।
ਤੇ ਪਹਿਲਾਂ ਸਾਰੇ ਘਰ ਹੁਣ ਤਾਂ ਚਲੋ ਮੰਨ ਲਓ ਖਿੰਡ ਗਏ, ਇੱਕ ਉਹ ਆ ਗਿਆ, ਇੱਕ ਉਹ ਆ ਗਿਆ, ਇੱਕ ਆਹ ਆ ਗਿਆ।
ਦੋ ਉਹ ਰਹਿ ਗਏ ਮੁੱਢ, ਇੱਕ ਉਹ, ਇੱਕ ਉਹ। ਆਪਣਾ ਪਹਿਲਾਂ ਮਾਮੇ ਹੋਣਾਂ ਦਾ ਪੁਰਾਣਾ ਘਰ ਉਹ ਹੁੰਦਾ ਜਿੱਥੇ ਸ਼ੈੱਡ ਜਿਹਾ ਪਾਇਆ ਹੋਇਆ ਸਾਹਮਣੇ, ਉਹ ਸਾਹਮਣੇ। ਉੱਥੇ ਪਹਿਲਾਂ ਪੰਜੇ ਘਰ ਉਹ ਇੱਕ ਬਾਗਲੇ ਦੇ ਅੰਦਰ ਹੁੰਦੇ ਸੀ, ਹੌਲੀ ਹੌਲੀ ਕਰਕੇ ਫਿਰ ਕੱਲਾ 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 ਕਰਕੇ ਆਈ ਗਏ। ਹੁਣ ਉੱਥੇ ਇੱਕ ਨਾਨਾ, ਨਾਨੇ ਦਾ ਮਤਲਬ ਇੱਕ ਭਾਈ ਆ ਉਰਲਾ ਉਰਲਾ ਸਾਰੇ ਘਰਾਂ 'ਚ, ਦੂਜਾ ਨਾਨੇ ਦਾ ਭਾਈ ਹੋ ਗਿਆ ਉਹ ਜਿਹੜੀ ਚਿੱਟਾ ਜਿਹਾ ਚਵਾਰਾ ਦਿੰਦਾ ਇਹ ਆਹ ਵਾਲਾ, ਤੇ ਤੀਜਾ ਨਾਨਾ ਆਹ ਆ ਗਿਆ, ਚੌਥਾ ਨਾਨਾ ਇੱਧਰਲਾ, ਪੰਜਵਾਂ ਨਾਨਾ ਇੱਧਰਲਾ।
ਦੋ। ਹੂੰ ਹੂੰ ਹੂੰ। ਹੁਣ ਉਹ ਦੇਖ ਤੌੜ ਕਿੱਥੇ ਪਿਆ, ਉਹ ਪਿਆ।
ਕਿਹੜਾ?
ਉਹ ਤੌੜ ਪੁਰਾਣੇ ਕਹਿੰਦੇ ਹੁੰਦੇ ਨੇ ਤੌੜ ਨੂੰ, ਉਹ ਦੇ ਇੱਕ
ਹਾਂ, ਪਹਿਲਾਂ ਸਾਰੀਆਂ ਆ ਵੀ ਸਾਰੀ ਆਬਾਦੀ ਹੁੰਦੀ ਸੀ ਪਹਿਲਾਂ, ਡੰਗਰ ਇੱਥੇ ਹੁੰਦੇ ਹੁੰਦੇ ਸੀ ਆਹ ਜਗ੍ਹਾ ਤੇ, ਇੱਥੇ ਸਾਰੇ ਡੰਗਰ ਇੱਥੇ ਆਉਂਦੇ ਹੁੰਦੇ ਸੀ। ਉਦੋਂ ਰੌਣਕ ਹੀ ਵੱਖਰੀ ਸੀ ਯਾਰ।
ਆ ਇੰਨੀ ਜਗ੍ਹਾ 'ਚ।
ਹਾਂ ਹਾਂ, ਪਹਿਲਾਂ ਗੱਲਬਾਤ ਇਹ ਹੁੰਦੀ ਸੀ ਨਾ, ਸਾਰੇ ਘਰ ਇੱਕ ਬਾਗਲੇ ਦੇ ਅੰਦਰ ਹੁੰਦੇ ਸੀ।
ਹੂੰ ਹੂੰ
ਮੰਨ ਲਾ ਬਾਹਰ ਜਿਹੜਾ ਮੇਨ ਗੇਟ ਆ, ਉਹ ਗੇਟ ਤੋਂ ਅੰਦਰ ਵੜ ਗਏ ਸਾਰੇ, ਜਿੱਧਰ ਜਿਹੜਾ ਮਰਜ਼ੀ ਪੈ ਗਿਆ ਖੜ ਗਿਆ, ਕੋਈ ਉਹ ਥੋੜ੍ਹਾ ਹੁੰਦਾ ਸੀ।
ਹੂੰ ਹੂੰ। ਯਾਨੀ ਬੱਬਲ ਬਾਬੇ ਨਾਲ ਪਾਸੇ।
ਬਾਬੇ ਵਾਲੇ ਪਾਸਿਓਂ ਸਾਰਿਆਂ ਦੀ ਐਵੇਂ ਹੁੰਦਾ ਸੀ। ਇੱਧਰ ਤਾਂ ਮੈਨੂੰ ਲੱਗਦਾ ਘਰ ਆਪਣੇ ਇੱਥੇ ਤਾਂ ਪਾਇਆ ਇਹ ਅੰਦਾਜ਼ਾ ਮੇਰਾ 2002 ਚ ਆਇਆ ਇੱਧਰ,
2002 ਚ, 2000 ਮਤਲਬ 2 ਸਾਲ ਚ ਆਏ ਹੋਣਗੇ, 2001 ਚ ਜਾਂ
2000 ਦੇ ਸੱਟੇ ਸੱਟੇ ਆਇਆ ਕਿਤੇ ਇੱਥੇ ਕਾ।
ਹੂੰ
ਆਉਂਦੀ ਜਦੋਂ ਬੀਬੀ ਪਹਿਲਾਂ ਚੜ੍ਹਾਈ ਕਰੀ ਆ, ਥੋੜੇ ਚਿਰ ਬਾਅਦ ਹੀ ਬੀਬੀ ਪੂਰੀ ਹੋ ਗਈ ਸੀ ਇੱਧਰ ਆਉਂਦੇ ਸਾਰ।
ਹੂੰ।
ਸਭ ਤੋਂ ਪਹਿਲਾਂ ਥੋੜਾ ਚਿਰ ਹੀ ਹੋਇਆ ਸੀ ਪਹਿਲਾਂ, ਉਦੋਂ ਕੱਚਾ ਹੀ ਹੁੰਦਾ ਸੀ ਸਾਰਾ ਆਹ।
ਨਹੀਂ ਸਾਡੇ ਵਿਆਹ ਤੋਂ ਬਾਅਦ।
ਉਦੋਂ ਤਾਂ ਆਹੀ ਉਹ ਤਾਂ ਭਰਾਵਾ ਸਾਧਨ ਵੀ ਨਹੀਂ ਸੀ ਹੁੰਦੇ ਏਡੇ ਖਾਸ, ਦਹਿੜੂ ਤੋਂ ਬੱਸ ਉਤਰ ਕੇ ਤੁਰ ਕੇ ਆਉਂਦੇ ਰਹੇ ਆ।
ਆਹੋ। ਹੂੰ।
ਇੰਨਾ ਫਰਕ ਪੈ ਜਾਂਦਾ ਚੀਜ਼ਾਂ ਦਾ, ਹੁਣ ਸਮਾਂ ਬਦਲ ਗਿਆ।
ਮੈਨੂੰ ਦੱਸ ਦੇਣਾ ਫੁੱਫੜ, ਜੋਰਾ ਫੁੱਫੜ ਐਂ ਕਹਿੰਦੇ ਦਹਿੜੂ ਤੋਂ ਬੱਸ 'ਚ ਉਤਰ ਕੇ ਉਰੇ ਹੱਥ ਜਦੋਂ ਜ਼ਮੀਨ ਵੇਚੀ ਸੀ ਨਾ ਹੁਸ਼ਿਆਰਪੁਰ ਵਾਲੀ, ਕਹਿੰਦੇ ਖਨੀ ਕਿੰਨੇ ਲੱਖ ਰੁਪਈਆ ਝੋਲੇ 'ਚ ਲੈ ਕੇ ਆ ਗਿਆ ਸੀਗਾ।
ਹਾਂ ਹਾਂ ਹਾਂ।
ਹੁਣ ਕੋਈ ਮਤਲਬ 50,000 ਰੁਪਈਆ ਲੈ ਕੇ ਆ ਕੇ ਝੋਲੇ ਚੋਂ ਦਿਖਾ ਦੇਵੇ।
<laughs> ਯਾਰ ਤੂੰ ਦੇਖ ਹੁਣ ਇੱਥੋਂ ਦਹਿੜੂ ਅੱਡਾ ਮੰਨ ਕੇ ਚੱਲ ਬਾਹਲਾ ਨਾ ਸਹੀ, ਪਹਿਲਾਂ ਤਾਂ
8 ਕਿਲੋਮੀਟਰ, 6-7 ਕਿਲੋਮੀਟਰ ਹੈਗਾ।
5 ਕਿਲੋਮੀਟਰ ਤਾਂ ਹੈਗਾ ਅੱਗੇ ਇਹਦੇ ਵਿੱਚ ਦੀ ਆਉਂਦੇ ਸੀ, ਉੱਥੇ ਪੁਲੀ ਜਿਹੀ ਹੁੰਦੀ ਸੀ, ਤੁਰ ਕੇ ਜਾਂਦੇ ਹੁੰਦੇ ਸੀ।
ਹਾਂ, ਹੁਣ ਵੀ ਹੈਗੀ ਆ ਹੁਣ।
ਉੱਥੇ ਦਹਿੜੂ ਅੱਡੇ 'ਚ ਉਤਰ ਕੇ ਉੱਥੋਂ ਤੁਰ ਕੇ ਆਉਂਦੇ ਹੁੰਦੇ ਸੀ, ਤੇ ਹੌਲੀ ਹੌਲੀ ਫਿਰ ਸਕੂਟਰ ਮੋਟਰਸਾਈਕਲ ਤੇ ਆਉਣ ਲੱਗ ਗਏ, ਫਿਰ ਗੱਡੀਆਂ 'ਚ ਆ ਗਏ।
ਜਾਣੀ ਤਿੰਨ ਆ ਰੱਖ, ਜਾਣੀ ਦੋ ਢਾਈ ਆ, ਦੋ ਢਾਈ ਉਹ, 3-5 ਕਿਲੋਮੀਟਰ।
ਹਾਂ, ਅੰਦਰ ਦੀ ਤੁਰ ਕੇ ਆਉਂਦੇ, ਉਹ ਵਿਚਾਲੇ ਜਿਹੀ ਇੱਕ ਡੰਡੀ ਜਿਹੀ ਆਉਂਦੀ ਹੁੰਦੀ ਸੀ।
ਹਾਂ,
ਹੁਣ ਤਾਂ ਇਹਨਾਂ ਨੇ ਉਹ ਪੁਲੀਆਂ ਵੀ ਬੰਦ ਕਰਤੀਆਂ, ਹੁਣ ਤਾਂ ਸਿੱਧੋ ਸਿੱਧੀ ਹੋ ਗਿਆ ਕੰਮ।
ਰੇਲਵੇ ਵਾਲਿਆਂ ਨੇ ਬੰਦ ਕਰਤੀ ਆ।
ਹਾਂ, ਹੁਣ ਉਹ ਪਰੇ ਫਾਟਕਾਂ ਦੀ ਘੁੰਮ ਕੇ ਆਉਣਾ ਪੈਂਦਾ।